ਹਾਂਜੀ ਮਿੱਤਰੋ, ਅੱਜ ਨਾ ਤੁਹਾਨੂੰ ਆਪਾਂ surname ਬਾਰੇ ਦੱਸਾਂਗੇ। ਜੋ ਵੀ ਭਰਾ ਕੋਠੀਆਂ ਉੱਪਰ ਜਾਂ ਚੁਬਾਰਿਆਂ ਉੱਪਰ ਆਪਣਾ ਗੋਤ ਜਾਂ ਕੋਈ surname ਲਿਖਣ ਦੇ ਸ਼ੌਕੀਨ ਹੈ, ਉਹਨਾਂ ਬਾਰੇ ਦੱਸਾਂਗੇ ਵੀ ਇਹ ਕਿਵੇਂ ਡਿਜਾਈਨ ਹੁੰਦਾ, ਕੀ ਕੀ ਮਟੀਰੀਅਲ ਪੈਂਦਾ ਤੇ ਕਿਵੇਂ ਉੱਪਰ ਫਿੱਟ ਹੁੰਦਾ। ਬਾਕੀ ਤੇ ਸਾਰਿਆਂ ਨੂੰ ਪਤਾ ਹੀ ਹੋਊਗਾ, ਕੋਈ ਆਪਣਾ ਵੀਡੀਓ ਬਣਾਉਣ ਦਾ ਕੋਈ ਬਾਹਲਾ ਖਾਸ ਮਤਲਬ ਤਾਂ ਹੈ ਨਹੀਂ। ਇੱਕ ਆਪਾਂ ਤੁਹਾਨੂੰ ਹਿੰਟ ਦੇਣਾਗਾ, ਕਿਉਂਕਿ ਇਹ ਪੇਂਟਿੰਗ ਤਾਂ ਸਿਰਫ ਪੇਂਟਰ ਹੀ ਕਰ ਸਕਦੇ ਆ। ਤੁਹਾਨੂੰ ਪਤਾ ਉਹਨਾਂ ਦੇ ਹੱਥਾਂ 'ਚ ਹੀ ਇਹ ਕਲਾ ਹੁੰਦੀ ਆ, ਹਨਾ? ਹਰੇਕ ਦੇ ਹੱਥਾਂ 'ਚ ਇਹ ਚੀਜ਼ ਦੀ ਕਲਾ ਨਹੀਂ ਹੁੰਦੀ, ਉਹਨਾਂ ਨੂੰ ਰੱਬ ਨੇ ਬਖਸ਼ੀ ਹੁੰਦੀ ਆ। ਤੇ ਆਜੋ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਸਾਰਾ ਦੱਸਾਂਗੇ। ਸ਼ੇਅਰ ਜ਼ਰੂਰ ਕਰ ਦਿਓ ਤੇ ਦੱਸਿਓ ਕਿਵੇਂ ਲੱਗਦਾ ਉੱਪਰ ਇਹ ਆਪਣਾ ਗੋਤ ਵੜੈਚ ਲਿਖਿਆ ਹੋਇਆ ਆਪਣੇ ਚੁਬਾਰੇ ਉੱਪਰ। ਤੇ ਅੱਗੇ ਤੁਹਾਨੂੰ ਦੱਸਦੇ ਆਂ ਵੀ ਕਿਵੇਂ ਡਿਜਾਈਨ ਹੁੰਦਾ ਇਹ। ਆਜੋ ਦੇਖੋ ਮਿੱਤਰੋ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਡਿਜਾਈਨ ਕਰਨਾ ਵੀ ਆਪਾਂ ਨੂੰ ਕਿੱਡੇ ਕੁ ਅੱਖਰ ਚਾਹੀਦੇ ਆ, ਕਿੰਨੇ ਕੁ ਮੋਟੇ ਚਾਹੀਦੇ ਆ ਤੇ ਕਿੰਨਾ ਕੁ ਡੂੰਘਾਈ 'ਚ ਚਾਹੀਦਾ। ਉਸ ਤੋਂ ਬਾਅਦ ਆਪਾਂ ਨੂੰ ਕਿਸੇ ਵੀ ਚੀਜ਼ ਨਾਲ ਇਹ ਬਣਾ ਲੈਣਾ ਚਾਹੀਦਾ, ਇਹਦੀ ਸ਼ੇਪ ਦੇ ਦਿਓ। ਉਸ ਤੋਂ ਬਾਅਦ ਇਹਦੇ ਵਿੱਚ ਮਟੀਰੀਅਲ ਪਊਗਾ ਸਰੀਆ, ਬਜਰੀ ਤੇ ਸੀਮਿੰਟ। ਕੋਈ ਬਾਹਲੀ ਲੰਮੀ ਚੌੜੀ ਗੱਲ ਨਹੀਂ, ਨਾ ਹੀ ਕੋਈ ਬਾਹਲੇ ਖਰਚੇ ਵਾਲੀ ਆ। ਤੇ ਐ ਮੰਨ ਲਓ ਵੀ ਸ਼ੋਅ ਇਹਦੇ ਨਾਲ ਕੋਠੀ ਦੀ ਬਈ ਦੁੱਗਣੀ ਤਿੱਗਣੀ ਬਣ ਜਾਂਦੀ ਆ। ਜਿੱਥੇ ਆਪਾਂ ਕੋਠੀ ਤੇ ਇੰਨਾ ਰੁਪਈਏ ਖਰਚ ਕਰ ਦਿੰਦੇ ਹਾਂ ਨਾ, ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਮਹਿੰਗਾਈ ਹੋ ਗਈ, ਬਹੁਤ ਹੀ ਜ਼ਿਆਦਾ ਖਰਚ ਹੋ ਜਾਂਦੇ ਆ। ਆਹ ਤਾਂ ਥੋੜ੍ਹੇ ਜਿਹੇ ਰੁਪਈਏ ਨਾਲ ਹੀ ਤਿਆਰ ਹੋ ਜਾਂਦੀ ਹੈ ਚੀਜ਼, ਤੇ ਇਹਦੇ ਨਾਲ ਪ੍ਰਭਾਵ ਬਹੁਤ ਜ਼ਿਆਦਾ ਪੈ ਜਾਂਦਾ। ਬਹੁਤ ਘੈਂਟ ਚੀਜ਼ ਲੱਗਦੀ ਆ ਇਹ। ਤੇ ਇਹ ਆਪਣੇ ਬਾਈ ਕੱਢਿਆ ਸੀਗਾ ਦੀਪ ਪੇਂਟਰ, ਆਪਣੇ ਜੌੜਕੀਆਂ ਪਿੰਡ ਦੇ ਹੀ ਆ। ਜੇ ਕਿਸੇ ਨੇ ਪੇਂਟਰ ਦਾ ਨੰਬਰ ਲੈਣਾ ਹੋਵੇ ਤਾਂ ਆਪਣੇ ਨਾਲ DM ਕਰ ਸਕਦਾ। ਦੀਪ ਪੇਂਟਰ ਦਾ ਨਾਂ ਗਾ, ਤਾਂ ਆਪਾਂ ਨੰਬਰ ਵੀ ਦੇ ਦਿਆਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਆਪਣੇ ਚੁਬਾਰੇ ਉੱਪਰ ਇਹ ਨਾਂ ਪਿਆ ਕਿਵੇਂ ਲੱਗਿਆ, ਵੀ ਬਾਕੀ ਪ੍ਰਭਾਵ ਪੈਂਦਾ ਇਸ ਚੀਜ਼ ਦਾ ਕਿ ਨਹੀਂ ਪੈਂਦਾ। ਸ਼ੇਅਰ ਵੀ ਬਾਈ ਬਣ ਕੇ ਵੀਡੀਓ ਜ਼ਰੂਰ ਕਰ ਦਿਓ। ਜੇ ਕਿਸੇ ਨੂੰ ਨਹੀਂ ਸਮਝ ਆਈ ਤਾਂ ਆਪਾਂ ਨੂੰ DM ਕਰ ਲਿਓ, ਆਪਾਂ ਸਾਰਾ ਡਿਟੇਲ ਦੇ ਵਿੱਚ ਸਮਝਾ ਦਿਆਂਗੇ। ਵੀਡੀਓ ਨੂੰ ਕਰ ਦਿਓ ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਾਕੀ ਹੈਗੀ ਆ ਨਾ ਗੱਲਬਾਤ। ਧੰਨਵਾਦ ਬਾਈ।